ਇੱਕ ਬੇਹੱਦ ਦਰਦਨਾਕ ਘਟਨਾ ਵਾਪਰੀ ਹੈ, ਜਿੱਥੇ ਕਿ ਦੋ ਟਰੱਕਾਂ ਵਿਚਾਲੇ ਜਿਹੜੀ ਜ਼ਬਰਦਸਤ ਟੱਕਰ ਹੋਈ ਹੈ ਤੇ ਜਦੋਂ ਟੱਕਰ ਹੁੰਦੀ ਹੈ ਤੇ ਜ਼ਬਰਦਸਤ ਆਵਾਜ਼ ਆਉਂਦੀ ਹੈ ਤੇ ਉੱਥੇ ਹੀ ਲੋਕ ਸੜਕ ਦੇ ਉੱਤੇ ਮੌਜੂਦ ਹੋ ਜਾਂਦੇ ਨੇ, ਭੀੜ ਇਕੱਠੀ ਹੋ ਜਾਂਦੀ ਹੈ ਤੇ ਵੀਡੀਓ ਬਣਾ ਕੇ ਜਿਹੜੀ ਹੈ ਸੂਚਿਤ ਕੀਤਾ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਟਰੱਕਾਂ ਦੇ ਵਿਚਾਲੇ ਟੱਕਰ ਹੋਈ ਹੈ, ਜ਼ਬਰਦਸਤ ਟੱਕਰ ਹੋਈ ਹੈ ਤੇ ਦੋਨੋਂ ਧਿਰਾਂ ਦੇ ਵੱਲੋਂ ਜਿਹੜਾ ਹੈ ਪੁੱਛਿਆ ਗਿਆ ਹੈ ਕਿ ਕਿਵੇਂ ਇਹ ਹਾਦਸਾ ਵਾਪਰਿਆ। ਕਿਹਾ ਜਾ ਰਿਹਾ ਹੈ ਕਿ ਇੱਕ ਡਰਾਈਵਰ ਜਿਹੜਾ ਸੀਗਾ ਟਰੱਕ ਦਾ, ਉਹ ਸੌ ਗਿਆ ਸੀਗਾ, ਜਿਸ ਕਰਕੇ ਇਹ ਟਰੱਕ ਦਾ ਜਿਹੜਾ ਹੈ ਹਾਦਸਾ ਵਾਪਰਿਆ, ਲੇਕਿਨ ਉਹ ਮੰਨ ਨਹੀਂ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹ ਟਰੱਕ ਦਾ ਜੋ ਹੈ ਹਾਦਸਾ ਵਾਪਰਿਆ, ਟੱਕਰ ਹੋਈ ਹੈ। ਤਾਂ ਸੁਣ ਲੈਂਦੇ ਹਾਂ ਕਿ ਕੀ ਕੁਝ ਕਹਿਣਾ ਹੈ ਦੋਨੋਂ ਡਰਾਈਵਰਾਂ ਦਾ। ਤੇ ਨੁਕਸਾਨ ਦੀ ਜੇਕਰ ਗੱਲ ਕਰੀਏ ਤਾਂ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਬੇਹੱਦ ਜਿਹੜਾ ਹੈ ਦੇਖਣ ਨੂੰ ਵੀ ਤੁਹਾਨੂੰ ਮਿਲੇਗਾ। ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟਰੱਕਾਂ ਦਾ ਬੁਰਾ ਹਾਲ ਹੋ ਚੁੱਕਿਆ, ਪਰ ਖੱਚੇ ਉੱਡ ਚੁੱਕੇ ਨੇ, ਟਾਇਰ ਵੀ ਜਿਹੜੇ ਨੇ ਬਾਹਰ ਨਿਕਲ ਕੇ ਸੜਕ ਦੇ ਉੱਪਰ ਗਿਰ ਚੁੱਕੇ ਨੇ। ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਟਰੱਕ ਦੇ ਵਿੱਚ ਜਿਹੜਾ ਸਮਾਨ ਸੀਗਾ ਉਹ ਰੱਦੀ ਸੀਗੀ, ਰੱਦੀ ਮਿਲ ਦੇ ਵਾਸਤੇ ਜਿਹੜਾ ਇਹ ਲੈ ਕੇ ਜਾ ਰਹੇ ਸੀਗੇ ਟਰੱਕ। ਤੇ ਦੇਖ ਲੈਂਦੇ ਹਾਂ ਕਿੱਥੋਂ ਦੀ ਇਹ ਟਰੱਕ ਆ ਰਿਹਾ ਸੀ, ਕਿੱਥੇ ਦੀ ਘਟਨਾ ਹੈ ਤੇ ਕੀ ਕੁਝ ਦੋ ਧਿਰਾਂ ਦੇ ਵੱਲੋਂ ਕਹਿਣਾ ਹੈ, ਉਹ ਵੀ ਜਾਣ ਲੈਂਦੇ ਹਾਂ।
ਅਸੀਂ ਇੱਥੋਂ ਬੋਰੋਂ ਹੁਣ ਤੁਰੇ ਆ ਜੀ, ਤੁਰਦਿਆਂ ਨਾਲ ਅਸੀਂ ਇੱਥੋਂ ਲੱਗੇ ਜਾਂਦੇ ਹਾਂ, ਇਹਨੂੰ ਅੱਗੋਂ ਡਿੱਪਰ ਮਾਰੇ ਜੀ। ਇਹ ਗੱਡੀ ਆਉਂਦੇ ਇਹਦੇ ਅੰਡਰ ਕੰਟਰੋਲ ਇਹਦੇ ਕੋਲ ਹੁੰਦੀ ਪਈ ਸੀ ਗੱਡੀ, ਲਾਈਟਾਂ ਮਾਰੀ ਜਾਂਦਾ ਇਹਨੂੰ ਮੈਂ ਜੀ। ਇਹ ਗੱਡੀ ਜਦੋਂ ਮੇਰੇ ਕੋਲ ਆਂਦਾ ਪਿਆ ਜੀ ਗੱਡੀ ਲੈ ਕੇ ਸਿੱਧੀ, ਮੈਂ ਗੱਡੀ ਕਨੈਕਟਰ ਸਾਈਡ ਖਿੱਚਤੀ ਜੀ। ਇਹਨੇ ਨਾਲ ਹੀ ਮੈਂ ਆਪਦੀ ਸਾਈਡ ਬਚਾਈ, ਨਾਲ ਹੀ ਗੱਡੀ ਦੇ ਵਿੱਚ ਮੇਰੇ ਮਾਰ ਕੇ ਆਪਦੀ ਗੱਡੀ ਦਾ ਟਾਇਰ ਇਹਦਾ ਮੇਰੇ ਗੱਡੀ ਦੇ ਵਿੱਚ ਮਾਰ ਕੇ ਗੱਡੀ ਥੱਲੇ ਚਲੀ ਗਈ ਇਹਦੀ। ਮੈਂ ਤਾਂ ਆਪ ਅਸੀਂ ਮਸਾਂ ਮੈਂ ਆਪਣੀ ਜਾਨ ਇਹਦੀ ਬਚਾਉਣ ਦੀ ਖਾਤਰ, ਆਪਦੀ ਬਚਾਉਣ ਦੇ ਚੱਕਰ 'ਚ ਪ੍ਰਮਾਤਮਾ ਸਾਡੀ ਦੋਵੇਂ ਜਾਨਾਂ ਬਖਸ਼ ਦਿੱਤੀਆਂ, ਤੇ ਨਹੀਂ ਤਾਂ ਗੱ- ਦੋਵੇਂ ਹਾਦਸੇ ਬੜੇ ਤਗੜੇ ਹੋ ਜਾਣੇ ਸੀਗੇ।
ਇਹ ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਤੁਸੀਂ ਆ- ਗੱਡੀ?
ਅਸੀਂ ਅੰਮ੍ਰਿਤਸਰ ਅਬੋਹਰ ਤੋਂ ਤੁਰੇ ਜੀ ਤੇ ਅੰਮ੍ਰਿਤਸਰ ਜਾ ਰਹੇ ਸੀ।
ਕੀ ਗੱਡੀ ਹੈ ਕੀ ਜੀ ਇਹਦੇ 'ਚ?
ਆਹ ਰੱਦੀ ਹੈ ਜੀ।
ਅੱਛਾ, ਰੱਦੀ ਸੀ। समोद सिंह, क- कहाँ से रहने वाले हो?
ये जोधपुर के।
जोधपुर डिस्ट्रिक्ट से। ये कैसे हादसा अ, हुआ आज ये?
हाँ जी, हाँ। ये इधर से आ रहा था, ये भाई जलंधर से।
इधर से किधर से? जलंधर से।
अब जा रहे जोधपुर की तरफ जा रहे थे।
ਜਲੰਧਰ ਕਿੱਧਰੋਂ ਆ ਗਿਆ?
ये
अच्छा, ये हादसा कै- कैसे हो गया ये हादसा?
ये हादसा हो गया है, पता नहीं कैसे होया। ये चल रहा है सामने, अंदर घुस गई है मेरी गाड़ी। और अभी मैं तो शुक्र वहाँ लगी नहीं है, ऊपर वह प्रार्थना उसके अकेले थे बंदे।
आप अकेले थे? इसमें गाड़ी में क्या भरा हुआ है?
प्याज है, नहीं प्याज नहीं, आज आलू है, आलू।
प्याज है? आलू है, आलू है।
हाँ जी, हाँ जी।
कैसे निंद्रा थी आपकी, कैसे?
नहीं नहीं, क्या पता कैसे हुआ, इधर आके पड़ी है, टायर फट फट गए।
बेकाबू हो गया अपने आप है।
हाँ,
ਇੱਕ ਬੇਹੱਦ ਦਰਦਨਾਕ ਘਟਨਾ ਵਾਪਰੀ ਹੈ, ਜਿੱਥੇ ਕਿ ਦੋ ਟਰੱਕਾਂ ਵਿਚਾਲੇ ਜਿਹੜੀ ਜ਼ਬਰਦਸਤ ਟੱਕਰ ਹੋਈ ਹੈ ਤੇ ਜਦੋਂ ਟੱਕਰ ਹੁੰਦੀ ਹੈ ਤੇ ਜ਼ਬਰਦਸਤ ਆਵਾਜ਼ ਆਉਂਦੀ ਹੈ ਤੇ ਉੱਥੇ ਹੀ ਲੋਕ ਸੜਕ ਦੇ ਉੱਤੇ ਮੌਜੂਦ ਹੋ ਜਾਂਦੇ ਨੇ, ਭੀੜ ਇਕੱਠੀ ਹੋ ਜਾਂਦੀ ਹੈ ਤੇ ਵੀਡੀਓ ਬਣਾ ਕੇ ਜਿਹੜੀ ਹੈ ਸੂਚਿਤ ਕੀਤਾ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਟਰੱਕਾਂ ਦੇ ਵਿਚਾਲੇ ਟੱਕਰ ਹੋਈ ਹੈ, ਜ਼ਬਰਦਸਤ ਟੱਕਰ ਹੋਈ ਹੈ। ਤੇ ਦੋਨੋਂ ਧਿਰਾਂ ਦੇ ਵੱਲੋਂ ਜਿਹੜਾ ਹੈ ਪੁੱਛਿਆ ਗਿਆ ਹੈ ਕਿ ਕਿਵੇਂ ਇਹ ਹਾਦਸਾ ਵਾਪਰਿਆ। ਕਿਹਾ ਜਾ ਰਿਹਾ ਹੈ ਕਿ ਇੱਕ ਡਰਾਈਵਰ ਜਿਹੜਾ ਸੀਗਾ ਟਰੱਕ ਦਾ, ਉਹ ਸੌ ਗਿਆ ਸੀਗਾ, ਜਿਸ ਕਰਕੇ ਇਹ ਟਰੱਕ ਦਾ ਜਿਹੜਾ ਹੈ ਹਾਦਸਾ ਵਾਪਰਿਆ। ਲੇਕਿਨ ਉਹ ਮੰਨ ਨਹੀਂ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹ ਟਰੱਕ ਦਾ ਜੋ ਹੈ ਹਾਦਸਾ ਵਾਪਰਿਆ, ਟੱਕਰ ਹੋਈ ਹੈ। ਤਾਂ ਸੁਣ ਲੈਂਦੇ ਹਾਂ ਕਿ ਕੀ ਕੁਝ ਕਹਿਣਾ ਹੈ ਦੋਨੋਂ ਡਰਾਈਵਰਾਂ ਦਾ। ਤੇ ਨੁਕਸਾਨ ਦੀ ਜੇਕਰ ਗੱਲ ਕਰੀਏ ਤਾਂ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਬੇਹੱਦ ਜਿਹੜਾ ਹੈ ਦੇਖਣ ਨੂੰ ਵੀ ਤੁਹਾਨੂੰ ਮਿਲੇਗਾ। ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟਰੱਕਾਂ ਦਾ ਬੁਰਾ ਹਾਲ ਹੋ ਚੁੱਕਿਆ, ਪਰ ਖੱਚੇ ਉੱਡ ਚੁੱਕੇ ਨੇ, ਟਾਇਰ ਵੀ ਜਿਹੜੇ ਨੇ ਬਾਹਰ ਨਿਕਲ ਕੇ ਸੜਕ ਦੇ ਉੱਪਰ ਗਿਰ ਚੁੱਕੇ ਨੇ। ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਟਰੱਕ ਦੇ ਵਿੱਚ ਜਿਹੜਾ ਸਮਾਨ ਸੀਗਾ ਉਹ ਰੱਦੀ ਸੀਗੀ, ਰੱਦੀ ਮਿਲ ਦੇ ਵਾਸਤੇ ਜਿਹੜਾ ਇਹ ਲੈ ਕੇ ਜਾ ਰਹੇ ਸੀਗੇ ਟਰੱਕ। ਤੇ ਦੇਖ ਲੈਂਦੇ ਹਾਂ ਕਿੱਥੋਂ ਦੀ ਇਹ ਟਰੱਕ ਆ ਰਿਹਾ ਸੀ, ਕਿੱਥੇ ਦੀ ਘਟਨਾ ਹੈ ਤੇ ਕੀ ਕੁਝ ਦੋ ਧਿਰਾਂ ਦੇ ਵੱਲੋਂ ਕਹਿਣਾ ਹੈ, ਉਹ ਵੀ ਜਾਣ ਲੈਂਦੇ ਹਾਂ।
ਅਸੀਂ ਇੱਥੋਂ ਅਬੋਹਰੋਂ ਹੁਣ ਤੁਰੇ ਆ ਜੀ, ਤੁਰਦਿਆਂ ਨਾਲ ਅਸੀਂ ਇੱਥੋਂ ਲੱਗੇ ਜਾਂਦੇ ਹਾਂ, ਇਹਨੂੰ ਅੱਗੋਂ ਡਿੱਪਰ ਮਾਰੇ ਜੀ। ਇਹ ਗੱਡੀ ਆਉਂਦੇ ਇਹਦੇ ਅੰਡਰ ਕੰਟਰੋਲ ਇਹਦੇ ਕੋਲ ਹੁੰਦੀ ਪਈ ਸੀ ਗੱਡੀ, ਲਾਈਟਾਂ ਮਾਰੀ ਜਾਂਦਾ ਇਹਨੂੰ ਮੈਂ ਜੀ। ਇਹ ਗੱਡੀ ਜਦੋਂ ਮੇਰੇ ਕੋਲ ਆਂਦਾ ਪਿਆ ਜੀ ਗੱਡੀ ਲੈ ਕੇ ਸਿੱਧੀ, ਮੈਂ ਗੱਡੀ ਕਨੈਕਟਰ ਸਾਈਡ ਖਿੱਚਤੀ ਜੀ। ਇਹਨੇ ਨਾਲ ਹੀ ਮੈਂ ਆਪਦੀ ਸਾਈਡ ਬਚਾਈ, ਨਾਲ ਹੀ ਗੱਡੀ ਦੇ ਵਿੱਚ ਮੇਰੇ ਮਾਰ ਕੇ ਆਪਦੀ ਗੱਡੀ ਦਾ ਟਾਇਰ ਇਹਦਾ ਮੇਰੇ ਗੱਡੀ ਦੇ ਵਿੱਚ ਮਾਰ ਕੇ ਗੱਡੀ ਥੱਲੇ ਚਲੀ ਗਈ ਇਹਦੀ। ਮੈਂ ਤਾਂ ਆਪ ਅਸੀਂ ਮਸਾਂ ਮੈਂ ਆਪਣੀ ਜਾਨ ਇਹਦੀ ਬਚਾਉਣ ਦੀ ਖਾਤਰ, ਆਪਦੀ ਬਚਾਉਣ ਦੇ ਚੱਕਰ 'ਚ ਪ੍ਰਮਾਤਮਾ ਸਾਡੀ ਦੋਵੇਂ ਜਾਨਾਂ ਬਖਸ਼ ਦਿੱਤੀਆਂ, ਤੇ ਨਹੀਂ ਤਾਂ ਗੱ- ਦੋਵੇਂ ਹਾਦਸੇ ਬੜੇ ਤਗੜੇ ਹੋ ਜਾਣੇ ਸੀਗੇ।
ਇਹ ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਤੁਸੀਂ ਆ ਗੱਡੀ?
ਅਸੀਂ ਅੰਮ੍ਰਿਤਸਰ ਅਬੋਹਰ ਤੋਂ ਤੁਰੇ ਜੀ ਤੇ ਅੰਮ੍ਰਿਤਸਰ ਜਾ ਰਹੇ ਸੀ।
ਕੀ ਗੱਡੀ ਹੈ ਕੀ ਜੀ ਇਹਦੇ 'ਚ?
ਰੱਦੀ ਹੈ ਜੀ।
ਅੱਛਾ, ਰੱਦੀ ਸੀ। समोद सिंह, क- कहाँ से रहने वाले हो?
ये जोधपुर के।
जोधपुर डिस्ट्रिक्ट से। ये कैसे हादसा अ, हुआ आज?
हाँ जी हाँ। ये इधर से आ रहा था।
इधर से किधर से?
ये भाई जलंधर से।
जलंधर से।
हम जा रहे जोधपुर की तरफ जा रहे थे।
ਜਲੰਧਰ ਕਿੱਧਰੋਂ ਆ ਗਿਆ?
ये
अच्छा, ये हादसा कै- कैसे हो गया ये हादसा?
ये हादसा हो गया है, पता नहीं कैसे होया। ये चल रहा है सामने, अंदर घुस गई है मेरी गाड़ी। और अभी मैं तो शुभ वहाँ लगी नहीं है ऊपर वह प्रार्थना। उसके अकेले थे बंदे।
आप अकेले थे? इसमें गाड़ी में क्या भरा हुआ है?
प्याज है, नहीं प्याज नहीं, आज आलू है, आलू प्याज है।
प्याज है या आलू है? आलू है। कैसे निंद्रा थी आपकी, कैसे?
नहीं नहीं, क्या पता कैसे हुआ, इधर आके पड़ी है, टायर फट फट गया।
बेकाबू हो गया अपने आप है।
हाँ।